ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਨਾ ਮੇਰੇ ਸਾਰੇ ਦੋਸਤ ਭਰਾ ਖੈਰੀਅਤ ਨਾਲ ਹੋਣਗੇ। ਇੰਡੀਆ ਦੇ ਵਿੱਚ ਅੱਜ ਕੱਲ੍ਹ ਇੱਕ ਯੰਗ ਗਿਆਨੀ ਨੇ, ਬਹੁਤ ਪਿਆਰੀ ਕਥਾ ਕਰਦੇ ਨੇ, ਨਾਮ ਹੈ ਉਹਨਾਂ ਦਾ ਗਿਆਨੀ ਹਰਮਨਦੀਪ ਸਿੰਘ ਤੂਰ। ਉਹਨਾਂ ਦੀ ਇੱਕ ਛੋਟੀ ਜਿਹੀ ਕਥਾ ਸੁਣਨੇ ਆ ਦੋਸਤੋ। ਉਮੀਦ ਹੈ ਕਿ ਆਪਾਂ ਨੂੰ ਕੁਝ ਸਿੱਖਣ ਨੂੰ ਮਿਲੇਗਾ। ਤੁਸੀਂ ਸਾਡੇ ਨਾਲ ਜੁੜੇ ਰਿਹਾ ਜੇ, ਐਂਡ ਤੇ ਆਪਾਂ ਗੱਲਬਾਤ ਕਰਨੇ ਆ।
ਇੱਕ ਵਾਰ ਇੱਕ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਗਰੀਬ ਘਰ ਤੋਂ ਇੱਕ ਮੁੰਡਾ ਆਉਂਦਾ ਵਾ। ਉਹਦੀ ਉਮਰ ਕੁਝ ਪੱਚੀ ਛੱਬੀ ਸਾਲ ਹੋਵੇਗੀ। ਆ ਕੇ ਤੇ ਉਹ ਰਾਜੇ ਅੱਗੇ ਫਰਿਆਦ ਕਰਦਾ ਵਾ, ਰਾਜੇ ਅੱਗੇ ਇੱਕ ਬੇਨਤੀ ਕਰਦਾ ਵਾ। ਉਹ ਕਹਿੰਦਾ ਵਾ ਕਿ ਮੈਨੂੰ ਕੋਈ ਨੌਕਰੀ ਦਿਓ, ਮੈਨੂੰ ਕੋਈ ਰੁਜ਼ਗਾਰ ਦਿਓ। ਤੇ ਰਾਜਾ ਉਹਨੂੰ ਪੁੱਛਦਾ ਵਾ ਕਿ ਤੇਰਾ ਐਕਸਪੀਰੀਅੰਸ ਕੀ ਆ, ਤੂੰ ਕੀ ਕੰਮ ਕਰ ਸਕਦਾ ਵਾ, ਤੂੰ ਅਜੇ ਤੱਕ ਕੀ ਕੀਤਾ ਵਾ? ਤੇ ਉਹ ਜੋ ਮੁੰਡਾ ਸੀ ਉਹਨੂੰ ਜਵਾਬ ਦਿੰਦਾ ਵਾ ਲੜਕਾ ਕਿ ਮੈਂ ਬੰਦੇ ਦੀ ਅੱਖ ਵੇਖ ਕੇ ਪਰਖ ਲੈਂਦਾ ਵਾਂ ਕਿ ਬੰਦਾ ਕਿਵੇਂ ਦਾ ਵਾ। ਰਾਜਾ ਹੱਸ ਪੈਂਦਾ ਵਾ। ਰਾਜਾ ਹੱਸਦੇ ਹੱਸਦੇ ਕਹਿੰਦਾ ਵਾ ਕਿ ਇਹਨੂੰ ਮੁੰਡੇ ਨੂੰ ਘੋੜਿਆਂ ਦੇ ਤਬੇਲੇ ਦੇ ਵਿੱਚ ਨੌਕਰੀ ਦੇ ਦਿਓ। ਉਹ ਮੁੰਡਾ ਥੋੜਾ ਉਹਦਾ ਮਨ ਵੀ ਪਰੇਸ਼ਾਨ ਹੁੰਦਾ ਵਾ, ਕਿਉਂਕਿ ਉਹਨੇ ਪੜ੍ਹਾਈ ਵੀ ਬਹੁਤ ਕੀਤੀ ਸੀ, ਉਹ ਪੜ੍ਹਿਆ ਲਿਖਿਆ ਵੀ ਬਹੁਤ ਸੀ ਮੁੰਡਾ, ਮਿਹਨਤ ਵੀ ਬਹੁਤ ਕੀਤੀ ਸੀ ਉਹਨੇ। ਚਲੋ ਉਸ ਮੁੰਡੇ ਦੀ ਮਜਬੂਰੀ ਸੀ, ਉਹਦੇ ਕੋਲ ਕੋਈ ਰੋਜ਼ਗਾਰ ਨਹੀਂ ਹੈਗਾ। ਸਿਪਾਹੀ ਉਹਨੂੰ ਲੈ ਜਾਂਦੇ ਨੇ, ਖੜ ਕੇ ਘੋੜਿਆਂ ਦੇ ਤਬੇਲੇ ਵਿੱਚ ਛੱਡ ਆਉਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਅੱਜ ਤੋਂ ਇਸ ਤਬੇਲੇ ਦੇ ਵਿੱਚ ਘੋੜਿਆਂ ਦੀ ਸਾਂਭ ਸੰਭਾਲ ਕਰਨੀ ਹੈ। ਤੇ ਇੱਕ ਘੋੜਾ ਜਿਹੜਾ ਵਾ ਜਿਹਦੀ ਸਭ ਤੋਂ ਜ਼ਿਆਦਾ ਵਧੀਆ ਸਜਾਵਟ ਕੀਤੀ ਸੀ, ਸੋਹਣੀ ਉੱਪਰ ਉਹਦੇ ਕਾਠੀ ਲਾਈ ਸੀ, ਜਿਸ ਉੱਪਰ ਰਾਜਾ ਖੁਦ ਆਪ ਬਹਿ ਕੇ ਜਾਇਆ ਕਰਦਾ ਸੀ। ਜਿਸ ਘੋੜੇ ਉੱਪਰ ਰਾਜਾ ਖੁਦ ਬੈਠ ਕੇ ਜਾਇਆ ਕਰਦਾ ਸੀ, ਉਸ ਘੋੜੇ ਨੂੰ ਵੀ ਉਹ ਬੰਦੇ ਨੂੰ ਦਿਖਾ ਦਿੰਦੇ ਆ ਕਿ ਇਸ ਘੋੜੇ ਦੀ ਵੀ ਤੂੰ ਵਧੀਆ ਕੇਅਰ ਕਰਨੀ ਆ, ਬਾਕੀ ਘੋੜਿਆਂ ਦੀ ਵੀ ਕਰਨੀ ਆ, ਪਰ ਜੋ ਇਹ ਵਾਲਾ ਘੋੜਾ ਵਾ, ਇਹ ਘੋੜੇ ਤੇ ਰਾਜਾ ਸਾਹਿਬ ਖੁਦ ਬੈਠ ਕੇ ਜਾਂਦੇ ਆ ਤੇ ਇਹ ਘੋੜੇ ਦੀ ਕੇਅਰ ਤੂੰ ਬਾਕੀ ਘੋੜਿਆਂ ਨਾਲੋਂ ਵੱਧ ਕਰਨੀ ਆ। ਚਲੋ ਉਹ ਚਾਰ ਪੰਜ ਦਿਨ ਬੀਤਦੇ ਆ, ਉਹ ਬੰਦਾ ਰਾਜੇ ਦੇ ਦਰਬਾਰ ਦੇ ਵਿੱਚ ਜਾਂਦਾ ਵਾ। ਰਾਜੇ ਦੇ ਕੋਲ ਜਾ ਕੇ ਉਹ ਬੰਦਾ ਕਹਿੰਦਾ ਵਾ ਕਿ ਤੁਹਾਡਾ ਜੋ ਘੋੜਾ ਵਾ ਨਾ, ਉਹਦੀਆਂ ਹਰਕਤਾਂ ਮੈਨੂੰ ਕੁਝ ਠੀਕ ਨਹੀਂ ਲੱਗਦੀਆਂ, ਉਹ ਘੋੜਾ ਕਿਸੇ ਚੰਗੀ ਨਸਲ ਦਾ ਨਹੀਂ ਲੱਗਦਾ ਮੈਨੂੰ। ਰਾਜਾ ਹੈਰਾਨ ਰਹਿ ਜਾਂਦਾ ਵਾ ਕਿ ਜਿਸ ਘੋੜੇ ਨੂੰ ਮੈਂ ਦੋ ਤਿੰਨ ਸਾਲ ਤੋਂ ਵਰਤ ਰਿਹਾ ਵਾਂ, ਹਰ ਵਾਰੀ ਘੋੜਸਵਾਰੀ ਮੈਂ ਇਸ ਘੋੜੇ ਦੇ ਨਾਲ ਕਰਦਾ ਵਾਂ, ਇੰਨਾ ਵਧੀਆ ਨਸਲ ਦਾ ਘੋੜਾ ਵਾ, ਤੇ ਅਜੇ ਕੱਲ੍ਹ ਦੇ ਆਏ ਇੱਕ ਮੁੰਡੇ ਨੇ ਕਹਿ ਦਿੱਤਾ ਵਾ ਕਿ ਇਹ ਘੋੜਾ ਤੁਹਾਡਾ ਨਸਲ ਦਾ ਨਹੀਂ ਹੈਗਾ।
ਰਾਜਾ ਥੋੜ੍ਹਾ ਬਹੁਤਾ ਸੋਚਦਾ ਵਾ। ਕੁਝ ਟਾਈਮ ਸੋਚ ਵਿਚਾਰ ਕਰਨ ਤੋਂ ਬਾਅਦ ਰਾਜੇ ਦੇ ਕੋਲੋਂ ਰਿਹਾ ਨਹੀਂ ਜਾਂਦਾ ਤੇ ਰਾਜਾ ਉਸ ਬੰਦੇ ਨੂੰ ਬੁਲਾਉਂਦਾ ਵਾ ਦਰਬਾਰ ਦੇ ਵਿੱਚ, ਜਿਹੜੇ ਬੰਦੇ ਨੇ ਉਸ ਰਾਜੇ ਨੂੰ ਉਹ ਵਛੇਰਾ ਦਿੱਤਾ ਸੀ, ਉਹ ਘੋੜਾ ਦਿੱਤਾ ਸੀ। ਤੇ ਉਹਨੂੰ ਪੁੱਛਦਾ ਵਾ, ਇਹ ਮੈਂ ਮੁੰਡਾ ਰੱਖਿਆ ਵਾ ਤੇ ਇਹ ਮੁੰਡਾ ਕਹਿ ਰਿਹਾ ਕਿ ਘੋੜਾ ਤੇਰਾ ਨਸਲ ਦਾ ਨਹੀਂ ਹੈਗਾ। ਤੇ ਰਾਜਾ ਉਹਨੂੰ ਪੁੱਛਦਾ ਵਾ ਕਿ ਦੱਸ ਇਹ ਘੋੜਾ ਕਿਹੜੀ ਨਸਲ ਦਾ ਵਾ, ਕੀ ਆ ਕੀ ਨਹੀਂ ਹੈ। ਹੁਣ ਜਿਹੜੇ ਬੰਦੇ ਦੇ ਕੋਲੋਂ ਰਾਜੇ ਨੇ ਘੋੜਾ ਲਿਆ ਸੀ, ਉਹ ਬੰਦਾ ਥੋੜਾ ਚੁੱਪ ਵੀ ਕਰ ਜਾਂਦਾ ਵਾ, ਥੋੜਾ ਡਰ ਵੀ ਜਾਂਦਾ ਵਾ। ਉਹ ਡਰਦਾ ਡਰਦਾ ਘੋੜੇ ਨੂੰ ਦੱਸਦਾ ਵਾ, ਉਹ ਡਰਦਾ ਡਰਦਾ ਰਾਜੇ ਨੂੰ ਦੱਸਦਾ ਵਾ ਕਿ ਜੋ ਇਹ ਘੋੜਾ ਵਾ, ਇਹ ਹੈ ਤਾਂ ਬਿਲਕੁਲ ਪਿਓਰ ਨਸਲ ਦਾ ਹੀ ਆ, ਜਿਹੜੀ ਨਸਲ ਦਾ ਤੁਸੀਂ ਮੰਗਿਆ ਸੀ ਬਿਲਕੁਲ ਉਸ ਨਸਲ ਦਾ ਹੀ ਘੋੜਾ ਵਾ। ਪਰ ਜੋ ਇਸ ਘੋੜੇ ਦੀ ਛੋਟੇ ਹੁੰਦਿਆਂ ਜੋ ਖੁਰਾਕ ਖਾਧੀ ਆ, ਉਹ ਖੁਰਾਕ ਯਾਨੀ ਕਿ ਦੁੱਧ, ਇਹਦੀ ਅਸਲ ਮਾਂ ਦਾ ਦੁੱਧ ਨਹੀਂ ਇਹਨੂੰ ਨਸੀਬ ਹੋਇਆ। ਜਦੋਂ ਇਸ ਘੋੜੇ ਨੇ ਜਨਮ ਲਿਆ ਸੀ, ਉਸ ਤੋਂ ਕੁਝ ਦਿਨ ਬਾਅਦ ਕੋਈ ਖਤਰਨਾਕ ਬਿਮਾਰੀ ਦੇ ਕਾਰਨ ਇਹਦੀ ਜੋ ਮਾਂ ਸੀ ਉਹ ਮਰ ਗਈ ਸੀ।
ਸਮਝ ਗਿਆ।
ਸੋ ਇਸ ਕਰਕੇ ਇਹਨੂੰ ਗਧੀ ਦਾ ਦੁੱਧ ਪਿਆਉਣਾ ਪਿਆ। ਹੁਣ ਜੋ ਬੰਦਾ ਜੋ ਮੁੰਡੇ ਨੂੰ ਜਿਹਨੂੰ ਨੌਕਰੀ ਦਿੱਤੀ ਸੀ ਰਾਜੇ ਨੇ, ਉਹ ਮੁੰਡੇ ਨੂੰ ਪੁੱਛਦੇ ਆ ਕਿ ਤੈਨੂੰ ਡਾਊਟ ਕਿੱਦਾਂ ਹੋਇਆ? ਤੇ ਉਹ ਮੁੰਡਾ ਗਾੜੀਓਂ ਕਹਿੰਦਾ ਵਾ ਕਿ ਜੋ ਨਸਲ ਦੇ ਘੋੜੇ ਹੁੰਦੇ ਆ, ਉਹ ਚੀਰ ਨਹੀਂ ਫੜਦੇ ਆ, ਉਹ ਪੱਠਿਆਂ ਦੀ ਜਾਂ ਜਿਹੜੀ ਉਹਨਾਂ ਦੀ ਖੁਰਾਕ ਗਾੜੀ ਪਾਈ ਹੁੰਦੀ ਆ ਉਹ ਫੜਦੇ ਆ ਤੇ ਮੂੰਹ ਉੱਪਰ ਨੂੰ ਕਰਕੇ ਚੱਬਦੇ ਆ ਤੇ ਫੇਰ ਲੰਘਾਉਂਦੇ ਅੰਦਰ। ਤੇ ਉਹਨੇ ਜਵਾਬ ਦਿੱਤਾ, ਆਂਦਾ ਇਹ ਉੱਥੇ ਹੀ ਖਾਈ ਗਿਆ, ਉੱਥੇ ਹੀ ਛੇਤੀ ਛੇਤੀ ਚੱਬੀ ਗਿਆ। ਜਦੋਂ ਗਾੜੀ ਇਹਦੇ ਖੁਰਾਕ ਇਹਦਾ ਚਾਰਾ ਸੁੱਟੀ ਦਾ ਸੀ, ਪੱਠੇ ਸੁੱਟੀ ਦੇ ਸੀ, ਇਹ ਉੱਥੇ ਖਾਈ ਗਿਆ, ਉੱਥੇ ਚੱਬੀ ਗਿਆ ਤੇ ਬੜੇ ਇਹਨੇ ਪਾਗਲਾਂ ਵਾਂਗੂ ਚਾਰਾ ਖਾਦਾ ਆਪਣਾ। ਤੇ ਰਾਜਾ ਖੁਸ਼ ਹੋ ਜਾਂਦਾ ਵਾ।
ਇੰਟਰਸਟਿੰਗ ਯਾਰ, ਬਾਕੀ ਗਧਾ ਜਿਹੜਾ ਉਹ ਸਿਰ ਸੱਟ ਕੇ
ਰਾਜਾ ਖੁਸ਼ ਹੋ ਕੇ ਉਹਨੂੰ ਆਟਾ ਦਿੰਦਾ ਵਾ, ਚੌਲ ਦਿੰਦਾ ਵਾ, ਦਾਲ ਦਿੰਦਾ ਵਾ, ਜਾਂ ਖਾਣ ਪੀਣ ਦਾ ਹੋਰ ਛੋਟਾ ਮੋਟਾ ਸਮਾਨ ਉਹਨੂੰ ਦੇ ਦਿੰਦਾ ਵਾ। ਐਦਾਂ ਖੁਸ਼ੀ ਖੁਸ਼ੀ ਰਾਜਾ ਉਹ ਤੋਂ ਖੁਸ਼ ਹੋ ਜਾਂਦਾ ਕਿ ਬੰਦਾ ਵਧੀਆ ਮਿਲ ਗਿਆ ਮੈਨੂੰ। ਪਰ ਨੌਕਰੀ ਅਜੇ ਵੀ ਉਹ ਡਿਊਟੀ ਅਜੇ ਵੀ ਉਹ ਘੋੜਿਆਂ ਦੇ ਤਬੇਲੇ ਦੇ ਵਿੱਚ ਹੀ ਕਰ ਰਿਹਾ ਸੀ। ਇੱਕ ਦਿਨ ਉਹੀ ਬੰਦਾ ਜਿਹਨੇ ਘੋੜੇ ਦੀ ਪਰਖ ਕੀਤੀ ਸੀ, ਉਹੀ ਬੰਦਾ ਇੱਕ ਦਿਨ ਰਾਜੇ ਦੇ ਕੋਲ ਫੇਰ ਆਉਂਦਾ ਵਾ। ਦੋ ਚਾਰ ਦਿਨ ਠਹਿਰ ਕੇ ਫੇਰ ਆਉਂਦਾ ਰਾਜੇ ਦੇ ਕੋਲ। ਆ ਕੇ ਰਾਜੇ ਨੂੰ ਕਹਿੰਦਾ ਵਾ ਕਿ ਜੋ ਤੁਹਾਡੀ ਮਹਾਰਾਣੀ ਜੀ ਆ, ਆਂਦਾ ਰਾਜਾ ਸਾਹਿਬ ਗੁੱਸਾ ਨਾ ਕਰਿਓ, ਹੈਗੀ ਤੇ ਇਹ ਵੀ ਮੈਨੂੰ ਲੱਗਦਾ ਕਿਸੇ ਚੰਗੀ ਨਸਲ ਦੀ ਨਹੀਂਗੀ, ਕਿਸੇ ਚੰਗੇ ਘਰਾਣੇ ਦੀ ਨਹੀਂ ਆ। ਰਾਜਾ ਗੁੱਸਾ ਵੀ ਹੁੰਦਾ ਵਾ, ਰਾਜੇ ਨੂੰ ਗੁੱਸਾ ਆ ਜਾਂਦਾ ਵਾ। ਉਹ ਕਹਿੰਦਾ ਉਹ ਤਾਂ ਚੱਲ ਕਿ ਜਾਨਵਰ ਹੀ, ਘੋੜਾ ਹੀ, ਘੋੜੇ ਤੱਕ ਤੇ ਠੀਕ ਹੀ। ਆਂਦਾ ਇਹ ਘਰ ਤੱਕ ਪਹੁੰਚ ਗਿਆ, ਆਂਦਾ ਰਾਣੀ ਤੱਕ ਪਹੁੰਚ ਗਿਆ।
ਉਹ ਉਹਨੂੰ ਸਵਾਲ ਜਵਾਬ ਕਰਦਾ ਵਾ। ਫਿਰ ਮਜਬੂਰ ਹੋ ਕੇ ਉਹ ਜੋ ਰਾਜਾ ਸੀ, ਉਹ ਆਪਣੀ ਸੱਸ ਨੂੰ ਬੁਲਾਉਂਦਾ ਉੱਥੇ। ਉਹ ਆਪਣੀ ਸੱਸ ਨੂੰ ਬੁਲਾ ਕੇ ਤੇ ਆਪਣੀ ਸੱਸ ਨੂੰ ਬੜੇ ਤਰਕ ਦੇ ਨਾਲ ਸਵਾਲ ਪੁੱਛਦਾ ਵਾ ਕਿ ਜੋ ਇਹ ਤੁਹਾਡੀ ਬੇਟੀ ਹੈ, ਇਹ ਕੌਣ ਹੈ, ਕਿੱਥੋਂ ਆਈ ਹੈ? ਤੇ ਉਹਦੀ ਸੱਸ ਰਾਜੇ ਨੂੰ ਡਰਦੀ ਹੋਈ ਜਵਾਬ ਦਿੰਦੀ ਆ ਕਿ ਇਹਦੀ ਜੋ ਮਾਂ ਸੀ, ਉਹ ਸੜਕ ਦੇ ਕੰਢੇ ਤੇ ਭੀਖ ਮੰਗਦੀ ਸੀ ਤੇ ਕਿਤੇ ਸਾਈਡ ਤੇ ਕਿਤੇ ਝੁੱਗੀ ਝੋਪੜੀ ਦੇ ਵਿੱਚ ਵੜ ਕੇ ਰਾਤ ਨੂੰ ਸੌਂ ਜਾਇਆ ਕਰਦੀ ਸੀ, ਤੇ ਇਹ ਜੋ ਸੀ, ਇਹ ਉਹਦੀ ਛੋਟੀ ਬੇਟੀ ਸੀ। ਇੱਕ ਦਿਨ ਦੀ ਗੱਲ ਆ, ਕਿਤੇ ਕੋਈ ਹਾਦਸਾ ਹੋਣ ਦੇ ਨਾਲ ਕੋਈ ਜਾਂ ਬਿਮਾਰੀ ਲੱਗ ਗਈ ਜਾਂ ਕਿਸੇ ਕਾਰਨ ਦੇ ਕਰਕੇ ਜੋ ਇਹਦੀ ਮਾਂ ਸੀ ਉਹ ਚੜ੍ਹਾਈ ਕਰ ਗਈ, ਉਹ ਡੈਥ ਹੋ ਜਾਂਦੀ ਉਹਦੀ, ਉਹ ਮਰ ਜਾਂਦੀ ਹੈ। ਕਹਿੰਦੇ ਜੋ ਇਹ ਬੱਚੀ ਸੀ, ਜੋ ਇਹ ਲੜਕੀ ਸੀ, ਇਹ ਉਸ ਸਮੇਂ ਇਕੱਲੀ ਸੀ, ਇਹਨੂੰ ਉਸ ਸਮੇਂ ਕੋਈ ਹੋਸ਼ ਨਹੀਂ ਸੀ, ਨਾ ਇਹ ਉਸ ਸਮੇਂ ਚੱਲ ਸਕਦੀ ਸੀ, ਬਹੁਤ ਛੋਟੀ ਸੀ। ਤੇ ਉਹਦੀ ਰਾਜੇ ਦੀ ਸੱਸ ਜਵਾਬ ਦਿੰਦੀ ਆ ਕਿ ਇਹਨੂੰ ਅਸੀਂ ਚੁੱਕ ਕੇ ਆਪਣੇ ਘਰ ਲੈ ਆਂਦਾ, ਆਪਣੇ ਘਰ ਲਿਆ ਕੇ ਇਹਨੂੰ ਅਸੀਂ ਪਾਲਿਆ ਤੇ ਵੱਡੀ ਕੀਤਾ। ਬਾਅਦ ਵਿੱਚ ਜਦੋਂ ਵਿਆਹ ਦੀ ਉਮਰ ਹੋਈ ਤੇ ਉਹ ਕਹਿੰਦੀ ਵੀ ਫਿਰ ਤੁਸੀਂ ਸਾਨੂੰ ਲੱਭ ਗਏ ਤੇ ਫਿਰ ਤੁਹਾਡੇ ਨਾਲ ਇਹਨਾਂ ਦਾ ਨਿਕਾਹ ਕਰਾ ਦਿੱਤਾ। ਰਾਜਾ ਦੁਖੀ ਵੀ ਸੀ ਤੇ ਪਰ ਰਾਜਾ ਇੱਕ ਪਾਸੇ ਖੁਸ਼ ਵੀ ਸੀ ਵੀ ਮੈਨੂੰ ਇਹਨਾਂ ਦੀ ਸੱਚਾਈ ਪਤਾ ਲੱਗ ਸਕੀ ਇਹਦੀ। ਰਾਜਾ ਕੀ ਕਰਦਾ ਵਾ, ਰਾਜਾ ਫਿਰ ਆਟਾ ਦਿੰਦਾ ਵਾ, ਚੌਲ ਦਿੰਦਾ ਵਾ, ਦਾਲ ਦਿੰਦਾ ਵਾ, ਕੁਝ ਸ਼ੱਕਰ ਦੇ ਦਿੰਦਾ ਵਾ ਤੇ ਉਹਨੂੰ ਕਹਿੰਦਾ ਕਿ ਹੁਣ ਤੈਨੂੰ ਤੇਰੀ ਤੇਰਾ ਇਨਾਮ ਮਿਲ ਗਿਆ ਵਾ ਤੇ ਕਹਿੰਦਾ ਹੁਣ ਤੂੰ ਜਾ। ਉਹ ਜਿੰਨੇ ਬੰਦੇ ਨੇ ਘੋੜੇ ਦੀ ਪਰਖ ਕੀਤੀ ਸੀ, ਜਿੰਨੇ ਬੰਦੇ ਨੇ ਰਾਣੀ ਦੀ ਪਰਖ ਕੀਤੀ ਸੀ, ਉਹ ਬੰਦਾ ਕਹਿੰਦਾ ਵਾ ਕਿ ਰਾਜਾ ਸਾਹਿਬ ਇੱਕ ਗੱਲ ਦਾ ਗੁੱਸਾ ਨਾ ਕਰਿਓ, ਆਂਦਾ ਮੈਨੂੰ ਲੱਗਦਾ ਕਿ ਨਸਲੀ ਤੁਸੀਂ ਵੀ ਨਹੀਂ ਹੈਗੇ, ਕਿਸੇ ਚੰਗੇ ਘਰਾਣੇ ਤੋਂ, ਕਿਸੇ ਚੰਗੇ ਖਾਨਦਾਨ ਤੋਂ। ਉਹ ਆਂਦਾ ਰਾਜਾ ਸਾਹਿਬ ਤੁਸੀਂ ਵੀ ਨਹੀਂ ਜੇ ਹੈਗੇ। ਰਾਜਾ ਹੋਰ ਗੁੱਸੇ ਦੇ ਵਿੱਚ ਆਉਂਦਾ ਵਾ, ਰਾਜੇ ਤੇ ਇੱਕ ਰੰਗ ਜਾਂਦਾ ਵਾ, ਇੱਕ ਆਉਂਦਾ ਵਾ। ਰਾਜਾ ਲਾਲ ਪੀਲਾ ਹੋ ਕੇ ਬੜੇ ਉੱਚੀ ਸਾਰੀ ਉਹਨੂੰ ਦਬਕਾ ਮਾਰਦਾ ਵਾ, ਟੁੱਟ ਕੇ ਉਹਨੂੰ ਪੈਂਦਾ ਵਾ। ਉਹ ਕਹਿੰਦਾ ਘੋੜੇ ਤੱਕ ਠੀਕ ਸੀ, ਚੱਲ ਆਂਦਾ ਘੋੜੇ ਦਾ ਸੱਚ ਤੂੰ ਮੇਰੇ ਸਾਹਮਣੇ ਰੱਖਿਆ, ਆਂਦਾ ਭਾਈ ਤੇਰਾ ਧੰਨਵਾਦ।
ਮਹਾਰਾਣੀ ਤੱਕ ਠੀਕ ਸੀ।
ਕਹਿੰਦਾ ਮੇਰੀ ਰਾਣੀ ਦਾ ਸੱਚ ਤੂੰ ਮੇਰੇ ਸਾਹਮਣੇ ਰੱਖਿਆ, ਆਂਦਾ ਤੇਰਾ ਭਾਈ ਬਹੁਤ ਬਹੁਤ ਧੰਨਵਾਦ।
ਹੂੰ, ਉਹ ਵੀ ਠੀਕ।
ਆਂਦਾ ਯਾਰ ਹੁਣ ਮੈਨੂੰ ਤਾਂ ਬਖਸ਼, ਆਂਦਾ ਹੁਣ ਮੈਨੂੰ ਤਾਂ ਬਖਸ਼, ਤੂੰ ਮੇਰੇ ਉੱਤੇ ਹੀ ਆਂਦਾ ਆ ਵਰਿਆ ਵਾ। ਆਂਦਾ ਇੱਕ ਪਾਸੇ ਤੇਰੀ ਮੈਂ ਮਜਬੂਰੀ ਦੇਖ ਕੇ, ਆਂਦਾ ਤੇਰੀ ਮਜਬੂਰੀ ਦੇਖ ਕੇ ਆਂਦਾ ਮੈਂ ਤੈਨੂੰ ਨੌਕਰੀ ਦਿੱਤੀ ਭਈ ਗਰੀਬ ਘਰ ਤੋਂ ਆ, ਆਂਦਾ ਤੈਨੂੰ ਮੈਂ ਰੁਜ਼ਗਾਰ ਦਿੱਤਾ ਤੇ ਆਂਦਾ ਤੂੰ ਮੇਰੇ ਤੇ ਟਿੱਪਣੀ ਕਰਤੀ ਆ।
ਕਿ ਰਾਜਾ ਤੂੰ ਕਿਸੇ ਨਸਲ ਦਾ ਨਹੀਂ ਹੈਗਾ, ਤੂੰ ਕਿਸੇ ਚੰਗੇ ਖਾਨਦਾਨ ਦਾ ਨਹੀਂ ਹੈਗਾ। ਤੇ ਗਾੜੀਓਂ ਜੋ ਮੁੰਡਾ ਘੋੜਿਆਂ ਦੇ ਤਬੇਲੇ ਦੇ ਵਿੱਚ ਨੌਕਰੀ ਕਰਦਾ ਸੀ, ਉਹ ਰਾਜੇ ਨੂੰ ਥੋੜਾ ਜਿਹਾ ਕਹਿੰਦਾ, ਰਾਜਾ ਸਾਹਿਬ ਗੁੱਸਾ ਨਾ ਕਰੋ, ਆਂਦਾ ਇੱਕ ਵਾਰੀ ਧਿਆਨ ਨਾਲ ਮੇਰੀ ਗੱਲ ਸੁਣੋ। ਹੁਣ ਭਰੇ ਦਰਬਾਰ ਦੇ ਵਿੱਚ ਰਾਜਾ ਉਹਨੂੰ ਕਹਿੰਦਾ ਵਾ ਕਿ ਸੁਣਾ ਗੱਲ। ਉਹ ਗੱਲ ਸੁਣਾਉਂਦਾ ਵਾ, ਆਂਦਾ ਕਿ ਜਦੋਂ ਮੈਂ ਘੋੜੇ ਦੀ ਪਰਖ ਕੀਤੀ, ਆਂਦਾ ਤੁਸੀਂ ਮੈਨੂੰ ਕਿਹਾ ਇਹਨੂੰ ਆਟਾ ਦਿਓ, ਚੌਲ ਦਿਓ, ਦਾਲ ਦਿਓ। ਆਂਦਾ ਮੈਨੂੰ ਸ਼ੱਕ ਤੁਹਾਡੇ ਉੱਪਰ ਉਦਣ ਹੀ ਹੋ ਗਿਆ। ਆਂਦਾ ਅੱਜ ਮੈਂ ਤੁਹਾਡੀ ਰਾਣੀ ਦੀ ਪਰਖ ਕੀਤੀ।
ਅੱਛਾ।
ਤੇ ਆਂਦਾ ਤੁਸੀਂ ਤਾਂ ਵੀ ਮੈਨੂੰ ਕਿਹਾ ਕਿ ਇਹਨੂੰ ਆਟਾ ਦਿਓ, ਚੌਲ ਦਿਓ, ਦਾਲ ਦਿਓ, ਖਾਣ ਪੀਣ ਦਾ ਸਮਾਨ ਦਿਓ ਇਹਨੂੰ। ਆਂਦਾ ਫਿਰ ਮੇਰਾ ਸ਼ੱਕ ਆਂਦਾ ਯਕੀਨ ਦੇ ਵਿੱਚ ਤਬਦੀਲ ਹੋ ਗਿਆ, ਫਿਰ ਮੇਰਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਕਿ ਰਾਜਾ ਵੀ ਕਿਸੇ ਚੰਗੇ ਘਰਾਣੇ ਦਾ ਨਹੀਂ ਹੈਗਾ। ਆਂਦਾ ਤੇਰਾ ਇਹ ਸ਼ੱਕ ਕਿੱਦਾਂ ਹੋਇਆ ਤੈਨੂੰ? ਉਹ ਕਹਿੰਦਾ ਜਿਹੜਾ ਨਸਲ ਦਾ ਰਾਜਾ ਹੁੰਦਾ ਨਾ, ਜਿਹੜਾ ਅਸਲੀ ਰਾਜਾ ਹੁੰਦਾ ਵਾ, ਉਹ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਜਦਾ ਵਾ। ਆਂਦਾ ਤੇਰੀ ਬਿਰਤੀ ਇੱਕ ਉਹ ਸੀ ਆਟਾ ਦਾਲ ਚੌਲ ਦੀ, ਆਂਦਾ ਤੇਰੀ ਬਿਰਤੀ ਇੱਥੋਂ ਤੱਕ ਹੀ।
ਹਾਂ।
ਰਾਜਾ ਹੈਰਾਨ ਹੋ ਗਿਆ, ਆਪਣੀ ਮਾਂ ਨੂੰ ਸੱਦਦਾ ਵਾ। ਉਹ ਆਪਣੀ ਮਾਂ ਨੂੰ ਬੁਲਾ ਕੇ ਪੁੱਛਦਾ ਵਾ ਕਿ ਮਾਤਾ ਜੀ ਮੈਂ ਕੀ ਤੁਹਾਡਾ ਪੁੱਤ ਆ ਕਿ ਜਾਂ ਮੈਨੂੰ ਕਿਤੇ ਅਡਾਪਟ ਕੀਤਾ ਸੀ? ਤੇ ਉਹਦੀ ਮਾਂ ਕੱਚੀ ਜੀ ਹੋ ਕੇ ਉਹਨੂੰ ਜਵਾਬ ਦਿੰਦੀ ਆ। ਉਹ ਕਹਿੰਦੀ ਆ, ਪੁੱਤਰਾ ਇੱਕ ਵਾਰ ਜਦੋਂ ਸਾਡੇ ਘਰ ਜਿਹੜਾ ਅਸਲੀ ਰਾਜੇ ਦਾ ਪੁੱਤ ਸੀ, ਜੋ ਜੋ ਸਾਡਾ ਅਸਲੀ ਪੁੱਤ ਸੀ, ਉਹ ਜਨਮ ਲੈਂਦਿਆਂ ਹੀ ਉਹਦੀ ਡੈਥ ਹੋ ਗਈ, ਜਨਮ ਲੈਂਦਿਆਂ ਹੀ ਉਹ ਮਰ ਗਿਆ ਸੀ। ਜਨਮ ਲੈਣ ਤੋਂ ਕੁਝ ਪਲ ਠਹਿਰ ਕੇ ਉਹਦੀ ਮੌਤ ਹੋ ਗਈ। ਕਹਿੰਦਾ ਜਦੋਂ ਉਹਦੀ ਮਾਂ ਕਹਿੰਦੀ ਜਦੋਂ ਉਹ ਉਸ ਪੁੱਤਰ ਦੀ ਜਦੋਂ ਮੌਤ ਹੋਈ, ਨਾਲ ਹੀ ਇੱਕ ਹਲਵਾਈ ਨੇ ਹਲਵਾਈ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਆਂਦੇ ਤੇਰੇ ਜਿਹੜਾ ਅਸਲੀ ਪਿਓ ਸੀ, ਜਿਹੜਾ ਇਸ ਗੱਦੀ ਦਾ ਅਸਲ ਵਾਰਸ ਸੀਗਾ, ਉਹ ਤੇਰੇ ਪਿਤਾ ਜੀ ਨੇ ਸੋਨੇ ਦੀਆਂ ਮੋਹਰਾਂ ਦੇ ਕੇ, ਕਾਫੀ ਉਹਨੂੰ ਧਨ ਦੇ ਕੇ, ਕਾਫੀ ਧਨ ਦੌਲਤ ਦੇ ਕੇ ਉਹ ਹਲਵਾਈ ਦੇ ਕੋਲੋਂ ਤੈਨੂੰ ਖਰੀਦ ਲਿਆ, ਤੈਨੂੰ ਗੋਦ ਲੈ ਲਿਆ। ਬਾਅਦ ਵਿੱਚ ਉਹ ਕਹਿੰਦੇ ਆ ਕਿ ਤੈਨੂੰ ਪੜ੍ਹਾ ਲਿਖਾ ਕੇ ਅਸੀਂ ਤੇਰੇ ਤੇ ਖਰਚਾ ਕੀਤਾ, ਤੈਨੂੰ ਵਿੱਦਿਆ ਦਵਾਈ, ਤੈਨੂੰ ਵਿੱਦਿਆ ਦਵਾ ਕੇ ਤੈਨੂੰ ਗਿਆਨ ਦਿੱਤਾ।
ਲੈ ਲਿਆ,
ਹੌਲੀ ਹੌਲੀ ਕਹਿੰਦੇ ਤੂੰ ਵੱਡਾ ਹੁੰਦਾ ਗਿਆ, ਵੱਡੇ ਹੁੰਦਿਆਂ ਹੁੰਦਿਆਂ ਤੇ ਤੈਨੂੰ ਘੋੜਸਵਾਰੀ ਸਿਖਾਈ, ਤੈਨੂੰ ਸ਼ਸਤਰ ਵਿੱਦਿਆ ਸਿਖਾਈ। ਸ਼ਸਤਰ ਵਿੱਦਿਆ ਸਿਖਾ ਕੇ ਕਹਿੰਦੇ ਉਹਨੇ ਚਿਰ ਨੂੰ ਤੇਰਾ ਜੋ ਅਸੀਂ ਗੋਦ ਲਿਆ ਸੀ, ਆਂਦੇ ਇਹ ਗੱਦੀ ਦਾ ਰਾਜਾ, ਉਹਦੀ ਵੀ ਡੈਥ ਹੋ ਜਾਂਦੀ ਆ, ਉਹਦੀ ਗੱਦੀ ਆਂਦੇ ਬਾਅਦ ਵਿੱਚ ਤੈਨੂੰ ਮਿਲ ਜਾਂਦੀ ਆ। ਤੇ ਆਂਦੇ ਸਾਡਾ ਵੈਸੇ ਤੂੰ, ਉਹਦੀ ਮਾਂ ਕਹਿੰਦੀ ਆਂਦੀ ਸਾਡਾ ਤੂੰ ਅਸਲੀ ਪੁੱਤਰ ਨਹੀਂ ਹੈਗਾ।
ਸੋ ਉਹਨੂੰ ਰਾਜੇ ਨੂੰ ਵੀ ਪਰਖ ਹੁੰਦੀ ਆ, ਰਾਜਾ ਵੀ ਸੋਚਦਾ ਵਾ ਕਿ ਜੋ ਇੰਨੇ ਸਾਲਾਂ ਦੀ ਸੱਚਾਈ ਉਹਦੇ ਕੋਲੋਂ ਲੁਕੀ ਸੀ, ਉਹ ਸੱਚਾਈ ਉਹਨੂੰ ਉਹਦੇ ਸਾਹਮਣੇ ਆ ਜਾਂਦੀ ਹੈ। ਸੋ ਜੋ ਮੈਂ ਬੇਨਤੀ ਕਰਨਾ ਕਰਨੀ ਚਾਹ ਰਿਹਾ ਵਾਂ, ਮੈਂ ਹੁਣ ਆਪਣੇ ਵਿਸ਼ੇ ਵੱਲ ਆਵਾਂ, ਗੱਲ ਕਰ ਰਿਹਾ ਮੈਂ ਰਾਜਨੀਤੀ ਦੀ।
ਹੂੰ।
ਜਿਹੜੇ ਅੱਜ ਕੱਲ੍ਹ ਆ ਲੀਡਰ ਬਣੇ ਆ ਨਾ, ਜਿਹੜੇ ਐਮ ਐਲ ਏ ਐਮ ਪੀ ਬਣੇ ਆ, ਵੋਟਾਂ ਲੈ ਲੈ ਜਿੱਤੇ ਆ, ਇਹਨਾਂ ਦਾ ਕੋਈ ਸੁਧਾਰ ਕਰਨ ਵੱਲ ਧਿਆਨ ਨਹੀਂ ਹੈਗਾ। ਜਿਵੇਂ ਰਾਜੇ ਦੀ ਗੱਲ ਆਉਂਦੀ ਹੈ ਨਾ, ਭੁੱਖੇ ਦੀ ਧੀ ਰੱਜੀ, ਪੰਜਾਬੀ ਦੀ ਕਹਾਵਤ ਆ ਕਿ ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ। ਅੱਜ ਕੱਲ੍ਹ ਸਾਡੇ ਆ ਲੀਡਰਾਂ ਦਾ ਵੀ ਹਾਲ ਇਹੀ ਆ
ਹਾਂ
ਕਿ ਇਹ ਭੁੱਖੇ ਨੰਗਿਆਂ ਦੇ ਘਰਾਂ ਦੇ ਵਿੱਚੋਂ ਉੱਠ ਕੇ, ਭੁੱਖੇ ਨੰਗੇ ਉੱਠ ਕੇ ਤੇ ਇਹ ਐਮ ਐਲ ਏ ਬਣ ਜਾਂਦੇ, ਐਮ ਪੀ ਬਣ ਜਾਂਦੇ ਆ, ਦਹਾਂ ਦਹਾਂ ਦਾ ਕੱਪ ਵੇਚਣ ਵਾਲੇ ਪ੍ਰਧਾਨ ਮੰਤਰੀ ਬਣ ਜਾਂਦੇ ਆ, ਤੇ ਬਾਅਦ ਵਿੱਚ ਇਹ ਫਿਰ ਬੇੜਾ ਗਰਕ ਹੀ ਕਰਦੇ ਆ। ਜੇ ਰਾਜਨੀਤੀ ਦੀ ਗੱਲ ਕੀਤੀ ਜਾਵੇ ਤੇ ਰਾਜ ਸਭ ਤੋਂ ਵਧੀਆ ਕਿਹਨੇ ਕੀਤਾ ਵਾ? ਸਭ ਤੋਂ ਵਧੀਆ ਰਾਜ ਕੀਤਾ ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ।
ਮਹਾਰਾਜਾ
ਉਹਨਾਂ ਦੇ ਰਾਜ ਦੇ ਵਿੱਚ ਕੋਈ ਪਰੇਸ਼ਾਨੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕੋਈ ਪਰੇਸ਼ਾਨੀ ਸੀ। ਤੇ ਅੱਜ ਜਿੰਨੇ ਐਮਐਲਏ ਐਮਪੀ ਲੀਡਰ ਬਣੇ ਆ, ਇਹਨਾਂ ਤੋਂ ਸੁਖੀ ਕਿਹੜਾ ਵਾ? ਇਹ ਵੋਟਾਂ ਲੈ ਲੈਂਦੇ ਆ, ਪੰਜ ਸਾਲ ਨਜ਼ਾਰੇ ਲੈਂਦੇ ਆ, ਪੰਜ ਸਾਲ ਬੁਲਟ ਪ੍ਰੂਫ ਗੱਡੀਆਂ 'ਚ ਘੁੰਮਦੇ ਆ। ਇਹਨਾਂ ਨੂੰ ਕੋਈ ਪਤਾ ਨਹੀਂ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਦੇਸ਼ ਦਾ ਅਸੀਂ ਕੀ ਕਰਨਾ ਵਾ, ਕੌਮ ਕਿੱਧਰ ਨੂੰ ਜਾ ਰਹੀ ਆ, ਇਹਨਾਂ ਨੂੰ ਕੋਈ ਪਤਾ ਨਹੀਂ। ਜੇ ਰਾਜ ਭਾਗ ਦੀ ਗੱਲ ਕੀਤੀ ਜਾਵੇ ਤਾਂ ਮੈਂ ਪਹਿਲਾਂ ਬੇਨਤੀ ਕਰਤੀ ਆ ਕਿ ਰਾਜ ਸਭ ਤੋਂ ਵਧੀਆ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ। ਉਹਨਾਂ ਤੋਂ ਵਧੀਆ ਰਾਜ ਅਜੇ ਤੱਕ ਉਹਨਾਂ ਤੋਂ ਵਧੀਆ ਰਾਜਨੀਤੀ ਨਾ ਕਿਸੇ ਨੂੰ ਕਰਨੀ ਆਈ ਤੇ ਨਾ ਮੈਨੂੰ ਪਤਾ ਵਾ ਕਿ ਗਾਂਹ ਕੋਈ ਉਹਨਾਂ ਵਰਗੀ ਰਾਜਨੀਤੀ ਕਰ ਸਕਦਾ ਵਾ। ਜਿਹੜੇ ਆ ਵਾ, ਜਿਹੜੇ ਹੁਣ ਐਮਐਲਏ ਐਮਪੀ ਬਣ ਗਏ ਆ, ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣ ਗਏ ਆ, ਇਹ ਪੰਜ ਸਾਲ ਜਿੱਤ ਕੇ ਬੁਲਟ ਪ੍ਰੂਫ ਗੱਡੀਆਂ 'ਚ ਘੁੰਮਦੇ ਆ, ਪੰਜ ਸਾਲ ਸਰੋਪੇ ਲੈਂਦੇ ਆ ਤੇ ਬਸ ਖਾ ਚੱਟ ਕੇ ਦੇਸ਼ ਨੂੰ, ਖਾ ਚੱਟ ਕੇ ਪੰਜਾਬ ਨੂੰ, ਇਲਾਕੇ ਨੂੰ ਖਾ ਚੱਟ ਕੇ ਤੇ ਬਾਅਦ 'ਚ ਫਿਰ ਆਂਦੇ ਅਸੀਂ ਕੌਣ ਤੇ ਤੁਸੀਂ ਕੌਣ।
ਹਰਮਨਦੀਪ ਸਿੰਘ ਤੂਰ ਜੋ ਕਿ ਬੜੀ ਪਿਆਰੀ ਕਥਾ ਕਰ ਰਹੇ ਸੀ ਤੇ ਬੜੀ ਦਲੀਲ ਦੇ ਨਾਲ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅੱਜ ਕੱਲ੍ਹ ਦੇ ਜਿਹੜੇ ਐਮ ਐਲ ਏ ਨੇ, ਐਮ ਪੀ ਏ ਨੇ, ਉਹ ਸਿਰਫ ਮੈਂਡੀਡੇਟ ਲੈਂਦੇ ਨੇ, ਵੋਟ ਲੈ ਕੇ ਪੰਜ ਸਾਲ ਬੁਲਟ ਪ੍ਰੂਫ ਗੱਡੀਆਂ 'ਚ ਘੁੰਮਦੇ ਨੇ, ਠੰਡੀਆਂ ਹਵਾਵਾਂ ਲੈਂਦੇ ਨੇ ਤੇ ਆਵਾਮ ਦੀ ਖਿਦਮਤ ਉਹਨਾਂ ਨੇ ਕੀ ਕਰਨੀ ਹੈ, ਉਹਨਾਂ ਦੀ ਆਪਣੀ ਖਿਦਮਤ ਬਹੁਤ ਥੋੜ੍ਹੀ ਹੁੰਦੀ ਹੈ।
ਸਾਡੇ ਪਾਕਿਸਤਾਨ ਦੇ ਵਿੱਚ ਮੇਰਾ ਖਿਆਲ ਹੈ ਐਮ ਐਲ ਏ ਨੂੰ ਐਮ ਐਨ ਏ ਕਹਿੰਦੇ ਨੇ ਕਿ ਮੈਂਬਰ ਆਫ ਨੈਸ਼ਨਲ ਅਸੈਂਬਲੀ, ਤੇ M P A member of province assembly, ਯਾਨੀ ਕਿ ਸੂਬੇ ਦੇ ਵਿੱਚ ਜਿਹੜੇ ਉੱਥੇ ਬਹਿੰਦੇ ਨੇ। ਤੇ ਗੱਲ ਇਹ ਹੈ, ਇਹ ਸੌ ਪਰਸੈਂਟ ਗੱਲ ਠੀਕ ਹੈ ਕਿ ਸਾਡੇ ਵੀ ਜਦੋਂ ਇਲੈਕਸ਼ਨਾਂ ਦੇ ਦੌਰ ਦੌਰਾ ਹੁੰਦਾ, ਮੈਂ ਵੀਡੀਓ ਬਣਾਈ ਸੀ ਇੱਕ ਵਾਰੀ ਤੇ ਪਿੱਛੇ ਰੂਟਰ ਚੱਲਦੇ ਪਏ ਸੀ ਤੇ ਉਹ ਆਉਂਦੇ ਨੇ, ਗੱਡੀਆਂ 'ਚ ਆਉਂਦੇ ਨੇ, ਆਣ ਕੇ ਵੋਟ ਮੰਗਦੇ ਨੇ, ਵੋਟ ਲੈ ਕੇ ਚਲੇ ਜਾਂਦੇ ਨੇ। ਸਾਡਾ ਜਿਹੜਾ ਹਲਕਾ ਦੋਸਤੋ, ਇੱਥੇ ਇੱਕ ਬੰਦਾ ਪਿਛਲੇ ਪੰਦਰਾਂ ਸਾਲ ਤੋਂ ਆ ਰਿਹਾ, ਪਿਛਲੇ ਪੰਜ ਸਾਲ ਵੀ ਉਹੀ ਸੀ, ਐ ਦਫਾ ਵੀ ਉਹੀ ਸਿਲੈਕਟ ਹੋਇਆ ਹੈ member of national assembly M N A। ਉਸ ਤੋਂ ਪਿਛਲੇ ਪੰਜ ਸਾਲ, ਯਾਨੀ ਕਿ ਪੰਦਰਾਂ ਸਾਲ ਮੈਂ ਦੇਖ ਚੁੱਕਿਆ ਉਹਨੂੰ, ਉਹਨੇ ਇੱਥੇ ਇੱਕ ਤਰੱਕਿਆਤੀ ਕੰਮ ਨਹੀਂ ਕੀਤਾ, ਇੱਕ ਵੀ ਉਹਨੇ ਕੰਮ ਨਹੀਂ ਕਰਵਾਇਆ ਹਲਕੇ ਦੇ ਵਿੱਚ। ਉਹ ਜਦੋਂ ਵੋਟ ਲੈਂਦਾ, ਜਿੱਤ ਜਾਂਦਾ, ਤੇ ਉਦੋਂ ਬਸ ਇੱਥੇ ਗੱਡੀਆਂ 'ਚ ਘੁੰਮਦਾ ਘੁੰਮਦਾ ਰਹਿੰਦਾ ਜਾਂ ਉਹ ਬਸ ਨੈਸ਼ਨਲ ਅਸੈਂਬਲੀ 'ਚ ਹੀ ਬਹਿੰਦਾ। ਇਹਨਾਂ ਨੇ ਜਿਹੜੀ ਸ਼ੁਰੂ 'ਚ ਦਲੀਲ ਦਿੱਤੀ ਕਿ ਪਰਖ ਜਿਹੜੀ ਉਹਨੇ ਕੀਤੀ ਰਾਜੇ ਦੀ, ਮਹਾਰਾਣੀ ਦੀ, ਘੋੜਿਆਂ ਦੀ, ਯਾਨੀ ਕਿ ਤੁਸੀਂ ਬੇਸਿਕਲੀ ਹਰਮਨਦੀਪ ਸਿੰਘ ਤੂਰ ਜੀ ਇਹ ਦੱਸਣਾ ਚਾਹੁੰਦੇ ਨੇ ਕਿ ਤੁਸੀਂ ਪਰਖ ਕਰੋ ਕਿ ਕਿਹੜਾ ਨਸਲੀ ਘੋੜਾ ਹੈ ਤੇ ਕਿਹੜਾ ਖੋਤਾ ਹੈ। ਸਿੱਧੀ ਗੱਲ ਮੈਂ ਕਰਾਂਗਾ, ਕਿਉਂਕਿ ਤੁਸੀਂ ਆਪਣੇ ਹਲਕੇ ਦੇ ਵਿੱਚੋਂ ਚੁਣਦੇ ਹੋ ਤੇ ਜਦੋਂ ਤੁਸੀਂ ਆਪਣੇ ਹਲਕੇ ਦੇ ਵਿੱਚੋਂ ਚੁਣਦੇ ਹੋ ਤੇ ਫਿਰ ਤੁਸੀਂ ਇਸ ਚੀਜ਼ ਨੂੰ ਜ਼ਰੂਰ ਜ਼ਿਹਨ 'ਚ ਰੱਖੋ ਕਿ ਅਸੀਂ ਜਿਹੜਾ ਬੰਦਾ ਚੁਣਿਆ ਚੁੱਕਿਆ, ਉਹ ਦੋਸਤੋ ਕਿਆ ਸਾਡੇ ਸਾਡੀਆਂ ਉਮੀਦਾਂ 'ਤੇ ਵੀ ਪੂਰਾ ਉਤਰੇਗਾ ਕਿ ਨਹੀਂ। ਬਹੁਤ ਪਿਆਰੀ ਕਥਾ ਇੰਤਹਾਈ ਖੂਬਸੂਰਤ ਤਰੀਕੇ ਨਾਲ ਬਿਆਨ ਕੀਤੀ। ਇਸ ਤਰ੍ਹਾਂ ਦਲੀਲ ਦੇ ਕੇ, ਮਿਸਾਲ ਦੇ ਕੇ ਸਮਝਾਉਣ ਦੇ ਨਾਲ ਕਥਾ ਦੀ ਬਹੁਤ ਜ਼ਿਆਦਾ ਸਮਝ ਆਉਂਦੀ ਹੈ। ਦੋਸਤੋ, ਬਿਜਲੀ ਚਲੀ ਗਈ, ਹਾਲਾਂਕਿ ਸਵੇਰ ਦੇ ਸੱਤ ਵਜੇ ਨੇ ਤੇ ਫਿਰ ਵੀ ਬਿਜਲੀ ਚਲੀ ਗਈ। ਪਾਕਿਸਤਾਨ 'ਚ ਇਹੋ ਹੀ ਹਿਸਾਬ ਕਿਤਾਬ ਹੈ। ਮੇਰਾ ਖਿਆਲ ਹੈ ਮੈਂ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੋਵਾਂਗਾ ਤੇ ਇੱਥੇ ਹੁਣ ਮਾਜ਼ਰਤ ਤੇ ਹੁਣ ਵੀਡੀਓ ਦਾ ਕਰਨੀ ਐਂਡ। ਆਪਣਾ ਖਿਆਲ ਰੱਖਿਆ ਜੇ, ਦੁਆਵਾਂ ਯਾਦ ਰੱਖਿਆ ਜੇ। ਅੱਲਾਹ ਨਿਗਹਿਬਾਨ।